ਹੈਲੋ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸੇ ਨੇ ਬਹੁਤ ਸੋਹਣਾ ਲਿਖਿਆ ਹੈ। ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ 'ਚ ਦਾਦੀ, ਦੱਸ ਦਿਓ ਬੱਚਿਆਂ ਨੂੰ ਇਹ ਕ੍ਰਿਸਮਸ ਨਹੀਂ ਸਾਡੀ। ਦੋਸਤੋ, ਤੁਸੀਂ ਸਮਝ ਗਏ ਹੋਗੇ ਗੱਲ ਕਰਨ ਜਾ ਰਹੀ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ, ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਦੀ। ਇਸ ਜ਼ੁਬਾਨ ਵਿੱਚ ਇੰਨੀ ਹਿੰਮਤ ਨਹੀਂ ਕਿ ਉਹਨਾਂ ਦੀ ਸ਼ਹੀਦੀ ਦੇ ਸਾਕੇ ਨੂੰ ਪੂਰਾ ਬਿਆਨ ਕਰ ਸਕੇ। ਮੁਗਲ ਬਾਦਸ਼ਾਹਾਂ ਨੇ ਬਹੁਤ ਤਸੀਹੇ ਦਿੱਤੇ, ਬਹੁਤ ਕੋਸ਼ਿਸ਼ ਕੀਤੀ ਕਿ ਇਸਲਾਮ ਕਬੂਲ ਕਰ ਲੈਣ, ਪਰ ਦੋਸਤੋ ਛੋਟੇ ਛੋਟੇ ਬੱਚੇ, ਉਹਨਾਂ ਨੇ ਧਰਮ ਨੂੰ ਲਾਜ ਨਹੀਂ ਲੱਗਣ ਦਿੱਤੀ, ਈਨ ਨਹੀਂ ਮੰਨੀ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਜਿਸ ਦਿਨ ਸੂਬੇ ਦੀ ਕਚਹਿਰੀ ਵਿੱਚ ਫਤਵਾ ਜਾਰੀ ਕੀਤਾ ਗਿਆ ਕਿ ਕੱਲ੍ਹ ਸੁਬਾਹ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏਗਾ, ਤਾਂ ਉਹ ਸਾਰੀ ਰਾਤ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਪੋਹ ਦੀ ਠੰਡੀ ਰਾਤ, 140 ਫਿੱਟ ਉੱਚਾ ਠੰਡਾ ਬੁਰਜ, ਠੰਡੇ ਬੁਰਜ ਦੀਆਂ ਠੰਡੀਆਂ ਹਵਾਵਾਂ, ਕੋਲ ਖਾਣ ਪੀਣ ਨੂੰ ਕੁਝ ਵੀ ਨਹੀਂ, ਉੱਪਰ ਗਰਮ ਕੱਪੜਾ ਲੈਣ ਨੂੰ ਨਹੀਂ, ਗੁਰਬਾਣੀ ਦਾ ਪਾਠ ਕਰਦਿਆਂ ਤੇ ਛੋਟੇ ਛੋਟੇ ਬੱਚਿਆਂ ਨੂੰ ਗੋਦੀ ਦਾ ਨਿੱਘ ਦਿੰਦਿਆਂ ਮਾਤਾ ਜੀ ਨੇ ਪੂਰੀ ਰਾਤ ਕੱਟੀ। ਦੋਸਤੋ, ਅਸੀਂ ਵੀ ਇੱਕ ਮਾਂ ਹਾਂ। ਜੇ ਬੱਚਾ ਇੱਕ ਦਿਨ ਲੇਟ ਹੋ ਜਾਏ ਤਾਂ ਮਾਂ ਮੁੜ ਮੁੜ ਵੇਖਦੀ ਹੈ ਕਿ ਅਜੇ ਤੱਕ ਆਇਆ ਨਹੀਂ। ਪਰ ਉਹ ਮਾਂ ਦੇਖੋ ਜਿਸ ਨੂੰ ਪਤਾ ਹੈ ਕਿ ਬੱਚਿਆਂ ਨੇ ਕੱਲ੍ਹ ਮੁੜਨਾ ਹੀ ਨਹੀਂ। ਦੋਸਤੋ, ਛੋਟੇ ਸਾਹਿਬਜ਼ਾਦੇ ਮਾਤਾ ਜੀ ਨੂੰ ਕਹਿਣ ਲੱਗੇ, ਨਾ ਉਡੀਕੀਂ ਦਾਦੀਏ ਅਸਾਂ ਮੁੜ ਨਹੀਂ ਆਉਣਾ, ਭੁੱਲ ਜਾਵੀਂ ਤੂੰ ਪੋਤਿਆਂ ਨੂੰ ਲਾਡ ਲਡਾਉਣਾ, ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ, ਸਿਰ ਤੇ ਕਫਨ ਬੰਨ੍ਹ ਲਏ ਤੂੰ ਕਲਗੀਆਂ ਲਾ ਦੇ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਪਾਉਣਾ, ਨਾ ਉਡੀਕੀਂ ਦਾਦੀਏ ਅਸਾਂ ਮੁੜ ਨਹੀਂ ਆਉਣਾ। ਮਾਤਾ ਜੀ ਨੇ ਆਪਣੇ ਹੱਥੀਂ ਬੱਚਿਆਂ ਨੂੰ ਤਿਆਰ ਕੀਤਾ, ਸਿਰ ਤੇ ਸੋਹਣੀਆਂ ਦਸਤਾਰਾਂ ਸਜਾਈਆਂ, ਛੋਟੀਆਂ ਛੋਟੀਆਂ ਕਲਗੀਆਂ ਲਾਈਆਂ, ਸਿਰ ਤੇ ਹੱਥ ਰੱਖਿਆ, ਪਰ ਮਾਤਾ ਜੀ ਤੋਂ ਬੋਲਿਆ ਨਹੀਂ ਗਿਆ। ਦੋਸਤੋ, ਛੋਟੀਆਂ ਛੋਟੀਆਂ 7 ਤੇ 9 ਸਾਲ ਦੀਆਂ ਖੇਡਣ ਦੀਆਂ ਉਮਰਾਂ, ਫੁੱਲਾਂ ਜਿਹੇ ਕੋਮਲ ਸਰੀਰ ਤੇ ਉਹਨਾਂ ਨੇ ਧਰਮ ਨੂੰ ਬਚਾਉਣ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਤੇ ਅੱਜ ਸਾਨੂੰ ਗਿਲਟ ਨਹੀਂ ਆਉਂਦਾ ਕਿ ਅਸੀਂ ਧਰਤੀ ਤੇ ਇੰਨਾ ਬੋਝ ਨਹੀਂ ਜਿਹੜੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੀ ਥਾਂ ਅਸੀਂ ਕ੍ਰਿਸਮਸ ਦਾ ਜਸ਼ਨ ਮਨਾਉਂਦੇ ਹਾਂ।